ਪੰਜਾਬ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਘੱਟੋ ਘੱਟ ਉਜਰਤ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਘੱਟੋ ਘੱਟ ਉਜਰਤ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਆਸ਼ਾ ਦੀ ਪੈਨਸ਼ਨ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਆਸ਼ਾ ਦੀ ਪੈਨਸ਼ਨ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਆਸ਼ਾ ਦੇ ਕੱਟੇ ਹੋਏ ਭੱਤੇ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਆਸ਼ਾ ਦੇ ਕੱਟੇ ਹੋਏ ਭੱਤੇ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਹਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਹਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਸ਼ਾ ਵਰਕਰ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਪੰਜਾਬ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਆਸ਼ਾ ਦੀ ਘੱਟੋ ਘੱਟ ਉਜਰਤ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਆਸ਼ਾ ਦੇ ਕੱਟੇ ਹੋਏ ਭੱਤੇ ਬਹਾਲ ਕਰੋ।
ਬਹਾਲ ਕਰੋ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਹਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਸ਼ਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਸ਼ਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ।
ਮੇਰਾ ਨਾਮ ਰਾਣੋ ਖੇੜੀ ਗਿੱਲਾ, ਸੂਬਾ ਕਨਵੀਨਰ, ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ, ਜੋ ਕਿ ਸਾਡਾ 25 ਤਰੀਕ ਤੋਂ 31 ਤਰੀਕ ਤੱਕ ਰੋਸ ਪ੍ਰਦਰਸ਼ਨ ਜਿਹੜਾ ਕੰਮ ਛੋੜ ਹੜਤਾਲ ਸਾਡੀ ਚੱਲ ਰਹੀ ਆ ਸਾਂਝੇ ਮੋਰਚੇ ਵੱਲੋਂ, ਜੋ ਕਿ ਸਾਡਾ ਚਾਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਹੈਗਾ, ਜਿਹਦੇ ਵਿੱਚ ਸਾਡੀ 25 ਤੋਂ 31 ਤੱਕ ਜਿਹੜੀ ਕੰਮ ਛੋੜ ਹੜਤਾਲ ਚੱਲ ਰਹੀ ਆ, ਜਿਹਦਾ ਅੱਜ ਪੰਜਵਾਂ ਦਿਨ ਹੈਗਾ। ਪਰ ਪੰਜਾਬ ਸਰਕਾਰ ਨੂੰ 5 ਦਿਨਾਂ ਦੇ ਵਿੱਚ ਕੋਈ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੀ ਨਹੀਂ ਗੀ। ਤੇ ਦੂਸਰੀ ਗੱਲ, ਜਦੋਂ ਵੀ ਆਸ਼ਾ ਵਰਕਰ ਦਾ ਕੋਈ ਕੰਮ ਹੁੰਦਾ ਗਾ, ਤਾਂ ਕੋਈ ਸਿਹਤ ਮਹਿਕਮੇ ਦਾ ਹੋਵੇ, ਚਾਹੇ ਕੋਈ ਪਿੰਡ ਪੱਧਰ ਤੇ ਹੋਵੇ, ਤਾਂ ਉਹਦੇ ਵਿੱਚ ਆਸ਼ਾ ਵਰਕਰ ਨੂੰ ਪਹਿਲ ਦੇ ਆਧਾਰ ਤੇ ਕੰਮ ਜਿਹੜੇ ਉਹ ਗਿਣਾਏ ਜਾਂਦੇ ਨੇ ਤੇ ਆਸ਼ਾ ਵਰਕਰ ਕਰਦੀ ਵੀ ਆ। ਤੇ ਜਦੋਂ ਪੰਜਾਬ ਸਰਕਾਰ ਨੇ ਸੱਤਾ ਤੇ ਆਉਣ ਤੋਂ ਪਹਿਲਾਂ ਆਸ਼ਾ ਵਰਕਰ ਨਾਲ ਵਾਅਦੇ ਵੀ ਕਰੇ ਸੀ, ਅੰਮ੍ਰਿਤਸਰ ਦੀ ਧਰਤੀ ਤੇ ਮੀਟਿੰਗ ਬੁਲਾ ਕੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਨੂੰ ਜਿਹੜਾ ਉਹਨਾਂ ਨੂੰ 2500 ਰੁਪਏ ਦਿੱਤਾ ਜਾ ਰਿਹਾ, ਉਹ ਅਸੀਂ ਦੁੱਗਣਾ ਕਰਾਂਗੇ। ਪਰ ਪੰਜਾਬ ਸਰਕਾਰ ਨੇ ਦੁੱਗਣਾ ਤਾਂ ਕੀ ਕਰਨਾ ਸੀ, ਜਿਹੜੇ ਸਾਡੇ ਭੱਤੇ ਕੱਟੇ ਗਏ ਆ, ਕੱਟੇ ਹੋਏ ਭੱਤੇ ਸਾਡੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਤੇ ਮੰਨ ਵੀ ਲਏ ਸੀ, ਪਰ ਮੰਨੀ ਹੋਈ ਮੰਗ ਸਾਡੀ ਹਜੇ ਤੱਕ ਲਾਗੂ ਨਹੀਂ ਕਰੀ ਪੰਜਾਬ ਸਰਕਾਰ ਨੇ।
ਸਾਡੀਆਂ ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਭੈਣਾਂ 'ਚ ਪੂਰੇ ਪੰਜਾਬ ਭਰ 'ਚ ਪੂਰਾ ਰੋਸ ਪਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਕਰ ਰਹੀ ਹੈ ਤਾਂ ਕੀ ਕਰ ਰਹੀ ਹੈ? ਉਹ ਵੀ ਆਸ਼ਾ ਵਰਕਰ ਨਾਲ ਇੱਕ ਨਿਗੂਣੇ ਜਿਹੇ ਭੱਤੇ ਤੇ ਕੰਮ ਕਰ ਰਹੀ ਹੈ। ਇੱਕ ਇੱਕ ਦੋ ਦੋ ਰੁਪਈਆਂ ਤੇ ਕੰਮ ਕਰਨ ਵਾਲੀਆਂ ਆਸ਼ਾ ਵਰਕਰ ਭੈਣਾਂ ਅੱਜ ਮਾਨ ਸਰਕਾਰ ਦੇ ਵਿੱਚ ਨਿਰਾਸ਼ ਹੋਈਆਂ ਬੈਠੀਆਂ ਨੇ। ਕੰਮ 24 ਘੰਟੇ ਲਿਆ ਜਾਂਦਾ, ਪਰ ਦੇਣ ਵੇਲੇ ਆਸ਼ਾ ਵਰਕਰ ਨੂੰ ਕੁਝ ਨਹੀਂ ਹੁੰਦਾ। ਜਿਵੇਂ ਕਿ ਸਾਡੀਆਂ ਸਿਰਫ ਮੋਟੀਆਂ ਜਿਹੀਆਂ ਮੰਗਾਂ ਨੇ। ਵਰਕਰ ਆਸ਼ਾ ਫੈਸਿਲਿਟੇਟਰ ਦੀਆਂ ਸਿਰਫ ਚਾਰ ਮੁੱਖ ਡਿਮਾਂਡ ਨੇਗੀਆਂ ਸਾਂਝੇ ਮੋਰਚੇ ਵੱਲੋਂ ਇਸ ਟਾਈਮ। ਪਹਿਲੀ ਮੰਗ ਆ ਵੀ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਭੈਣਾਂ ਰਿਟਾਇਰ ਹੋ ਕੇ ਘਰਾਂ ਨੂੰ ਜਾ ਚੁੱਕੀਆਂ ਨੇ, ਉਹਨਾਂ ਦੀ ਪੈਨਸ਼ਨ ਦਾ ਪ੍ਰਬੰਧ ਕਰਾਇਆ ਜਾਵੇ। ਪਹਿਲੀ ਮੰਗ ਸਾਡੀ ਆਸ਼ਾ ਵਰਕਰ ਦੀ ਸਾਂਝੇ ਮੋਰਚੇ 'ਚ ਇਹ ਆ। ਦੂਜੀ ਮੰਗ ਹੈਗੀ ਆ ਕਿ ਜਿਹੜਾ 2500 ਰੁਪਈਆ ਸਰਕਾਰ ਨੇ ਸਾਨੂੰ ਦਿੱਤਾ ਸੀ, ਉਹਨੂੰ ਡਬਲ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਹੋਇਆ ਸੀ, ਉਹਨੂੰ ਡਬਲ ਕੀਤਾ ਜਾਵੇ। ਦੂਜੀ ਮੰਗ ਸਾਡੀ ਇਹ ਆ। ਤੀਜੀ ਮੰਗ ਸਾਡੀ ਹੈਗੀ ਆ, ਜਿਹੜੇ ਸਾਡੇ ਭੱਤੇ ਕੱਟੇ ਗਏ ਸੀ, ਉਹਨੂੰ ਬਹਾਲ ਕਰਕੇ ਉਹਨਾਂ ਨੂੰ ਲਾਗੂ ਕਰੀ ਜਾਵੇ। ਜਿਹੜੀ ਸਾਡੀ ਚੌਥੀ ਮੰਗ ਆ, ਜੇ ਸਰਕਾਰ ਸਾਡੇ ਤੋਂ 24 ਘੰਟੇ ਕੰਮ ਲੈ ਸਕਦੀ ਹੈ ਤਾਂ ਸਾਨੂੰ ਉਜਰਤ ਦੇ ਘੇਰੇ 'ਚ ਲਿਆ ਕੇ ਸਾਨੂੰ ਘੱਟੋ ਘੱਟ ਜਿਹੜੀ ਤਨਖਾਹ ਡੀਸੀ ਰੇਟ ਆ, ਉਹ ਦੇਣੀ ਚਾਹੀਦੀ ਆ। ਉਹ ਪੰਜਾਬ ਸਰਕਾਰ ਦਾ ਸਾਨੂੰ 18 18 ਸਾਲ ਹੋ ਗਏ ਕੰਮ ਕਰਦਿਆਂ ਨੂੰ ਸਿਹਤ ਮਹਿਕਮੇ ਦੇ ਵਿੱਚ, ਪਰ 18 ਸਾਲ ਦੇ ਕੰਮ ਕਰਨ ਦੇ ਬਾਵਜੂਦ ਸਾਡੀ ਡਿਊਟੀ 24 ਘੰਟੇ ਆ, ਪਰ ਰੁਪਈਆ ਸਾਨੂੰ 1 ਜਾਂ 2 ਰੁਪਈਏ ਕੰਮ ਦੇ ਕੇ ਸਾਨੂੰ ਸਰਕਾਰ ਸਾਡੇ ਤੋਂ ਕੰਮ ਲੈਂਦੀ ਆ। ਕਰੋਨਾ 'ਚ ਕੰਮ ਆਸ਼ਾ ਵਰਕਰ ਨੇ ਕਰਿਆ, ਮਲੇਰੀਆ ਦਾ ਕੰਮ ਆਸ਼ਾ ਵਰਕਰ ਕਰਦੀ ਆ। ਪਿੰਡ ਦੇ ਵਿੱਚ ਕੋਈ ਵੀ ਬਿਮਾਰੀ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ, ਤਾਂ ਉਹਦੇ ਵਿੱਚ ਆਸ਼ਾ ਵਰਕਰ ਪਹਿਲ ਦੇ ਆਧਾਰ ਤੇ ਕੰਮ ਕਰਦੀ ਆ ਤੇ ਕਰਦੀ ਆ ਵੀ ਤੇ ਕਰਦੀ ਵੀ ਰਹੂਗੀ। ਆਸ਼ਾ ਵਰਕਰ ਕੰਮ ਤੋਂ ਮਨਾ ਨਹੀਂ ਕਰਦੀ, ਆਸ਼ਾ ਵਰਕਰ ਕੰਮ ਕਰਨ ਲਈ ਹਾਜ਼ਰ ਆ। ਦਿਨ ਰਾਤ ਜਦੋਂ ਮਰਜ਼ੀ ਕੰਮ ਲਓ, ਪਰ ਆਸ਼ਾ ਨੂੰ ਉਜਰਤ ਦੇ ਘੇਰੇ 'ਚ ਲਿਆ ਕੇ ਉਹਨੂੰ ਘੱਟੋ ਘੱਟ ਡੀਸੀ ਰੇਟ ਦਿੱਤਾ ਜਾਵੇ ਤੇ ਉਹਦੀ ਪੈਨਸ਼ਨ ਦਾ ਪ੍ਰਬੰਧ ਕਰਿਆ ਜਾਵੇ, ਕੱਟੇ ਹੋਏ ਭੱਤੇ ਬਹਾਲ ਕਰੇ ਜਾਣ ਤੇ ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਨੂੰ ਮਾਨ ਸਨਮਾਨ ਵੀ ਦਿੱਤਾ ਜਾਵੇ।
ਮੇਰਾ ਨਾਮ ਬਲਜੀਤ ਕੌਰ ਹੈ, ਆਸ਼ਾ ਵਰਕਰ, ਪਿੰਡ ਕਪਿਆਲ। ਸਾਡਾ ਇਹ ਕਹਿਣਾ ਹੈ, ਮਤਲਬ 25 ਤਰੀਕ ਤੋਂ ਲੈ ਕੇ ਅੱਜ 29 ਤਰੀਕ ਹੋ ਗਈ ਜੀ, ਇੰਨਾ ਟਾਈਮ ਹੋ ਗਿਆ, ਕਿਸੇ ਨੇ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ ਕੀਤੀ, ਕਿਉਂਕਿ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮਤਲਬ ਆਸ਼ਾ ਵਰਕਰ ਬੈਠੇ ਨੇ ਵੀ ਕੀ ਮੰਗ ਰਹੀਆਂ ਨੇ, ਕੀ ਡਿਮਾਂਡਾਂ ਨੇ ਇਹਨਾਂ ਦੀਆਂ, ਕਿ ਇੰਨੀਆਂ ਕਿੰਨੀਆਂ ਕੁ ਲੱਖਾਂ ਦੀਆਂ ਡਿਮਾਂਡਾਂ ਨੇ ਸਾਡੀਆਂ ਵੀ ਜਿਹੜੀਆਂ ਇਹ ਪੂਰੀਆਂ ਨਹੀਂ ਕਰ ਸਕਦੇ ਹੈਗੇ। ਜੇ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੋ ਸਕਦੀਆਂ ਤਾਂ ਫਿਰ ਹੋਰ ਡਾਕਟਰਾਂ ਦੀਆਂ ਵੀ ਨਹੀਂ ਸਕਦੀਆਂ ਜੀ। ਇਹ ਤਾਂ ਜਦੋਂ ਸਾਡੀ ਨਿੱਕੀ ਨਿੱਕੀ ਡਿਮਾਂਡ ਸਾਡੀ ਨਹੀਂ, ਇੱਕ ਇੱਕ ਦੋ ਦੋ ਰੁਪਏ ਸਾਡੇ ਨਹੀਂ ਪੂਰੇ ਕਰ ਸਕਦੇ ਹੈਗੇ, ਐਡੇ ਐਡੇ ਵੱਡਾ ਡਾਕਟਰਾਂ ਦੇ ਕਿੱਥੋਂ ਡਿਮਾਂਡਾਂ ਪੂਰੀਆਂ ਕਰ ਦੇਣਗੇ ਜੀ? ਸਾਰਾ ਦਿਨ ਅਸੀਂ ਕੰਮ ਕਰਦੇ ਥੱਕ ਜਾਂਦੇ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅੱਜ ਸਾਨੂੰ 5 ਦਿਨ ਹੋ ਗਏ ਧਰਨੇ ਤੇ ਬੈਠਿਆਂ ਨੂੰ। ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਲੱਗਦਾ? ਕੀ ਗੱਲ, ਇਹ ਗੂੰਗੀ ਬੋਲੀ ਸਰਕਾਰ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇੱਥੇ ਆਸ਼ਾ ਵਰਕਰ ਬੈਠੇ ਨੇ, ਕਿਉਂ ਬੈਠੇ ਨੇ, ਕਿਉਂ ਨਹੀਂ ਬੈਠੀਆਂ? ਸਾਰੇ ਜ਼ਿਲ੍ਹੇ ਪੱਧਰ ਤੇ ਸਾਡੀ ਆਸ਼ਾ ਵਰਕਰ ਬੈਠੀਆਂ ਨੇ, ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ ਹੋਈ।